ਕੋਈ ਵੀ ਨਹੀਂ ਹੈਗਾ, ਇੱਕ ਵੀ ਨਹੀਂ ਹੈਗਾ ਓਏ ਪ੍ਰਿੰਸ ਵੀ।
ਹਾਂ, ਕੋਈ ਨਾ, ਹਲੇ ਥੋੜੇ ਕੁ ਘੰਟੇ ਨੂੰ ਆ ਜਾਣਗੇ। ਜਿਵੇਂ 11 ਵੱਜ ਗਏ, 1-2 ਕੁ ਵਜੇ ਤੱਕ।
ਆਪਾਂ 1-2 ਘੰਟੇ ਬੈਠੇ ਰਹਿੰਦੇ।
ਹੋਰ ਸਾਰੇ ਆ ਜਾਣਗੇ ਆਪਦੇ ਆਪ, ਜਦ ਪਤਾ ਲੱਗ ਜੂਗਾ। ਸਟੈਂਡਰਡ ਨਹੀਂ ਹੈਗਾ ਦੀਦੀ।
ਕੋਈ ਵੀ ਨਹੀਂ ਆਉਂਦਾ ਹੈਗਾ ਐਵੇਂ ਬਿਨਾਂ ਦੱਸੇ। ਰਾਤ ਨੂੰ 9 ਵਜੇ ਆਉਣਗੇ, ਉਦੋਂ ਤੁਸੀਂ ਨਹੀਂ ਹੋਣੇ। ਦੇਖ ਆ ਇੱਥੇ ਆ ਜਿਹੜੇ ਬੰਦੇ ਜਿਹਦੀ ਨਿਸ਼ਾਨੀ ਹੈ ਨਾ, ਇੱਥੇ 1, 2, 3 ਆਉਣ ਲੱਗ ਜਾਣ।
ਇੱਕ ਆ ਗਿਆ ਦੀਦੀ।
ਇੱਕ ਲਾਈਕ ਵੀ ਕਰਤਾ ਕਿਸੇ ਨੇ।
ਓ ਵਾਓ, ਜੀਤ ਸੰਘਾ, ਜੀਤ ਸੰਘਾ। ਦੋ ਦੀਦੀ, ਇੱਥੇ ਦੋ ਆ ਗਏ। ਜੀਤ ਸੰਘਾ, ਹੈਲੋ ਹੀ। ਹੁਣ ਕੀ ਕਰਾਂ ਦੀਦੀ? ਬੇਬੇ ਚਲਾ ਲਈ ਲਾਈਵ, ਆ ਵੀ ਗਏ ਖਾਸੇ ਜਣੇ, ਦੋ ਆ ਗਏ।
ਖਾਸੇ ਜਣੇ।
ਦੋ।
ਹੈਲੋ ਪੁੱਛ ਲਿਆ ਕਰੋ ਵੀ ਕਿਵੇਂ ਹੋ, ਹੈਲੋ।
ਹੈਲੋ, ਕਿਵੇਂ ਹੋ?
ਤੈਨੂੰ ਲਾਈਵ 'ਚ।
ਦੇਖਦੇ ਆ, ਨੰਦਾ ਕਿੱਧਰ ਲੰਘ ਗਿਆ?
ਓਏ ਇੰਦੂ।
ਹਲੇ ਇੰਨੇ ਕੁ ਜਣੇ ਨੇ, ਦੋ ਤਿੰਨ ਲਾਈਕ।
ਤਿੰਨ ਲਾਈਕ।
ਆਇਆ ਵਾ, ਲਾਈਵ ਚੱਲ ਪਈ ਤੇ ਦੋ ਜਣੇ ਦੇਖ ਰਹੇ ਨੇ ਆਪਾਂ ਨੂੰ, ਆਇਆ।
ਹੈਲੋ ਹਾਈ ਤਾਂ ਬੋਲਦੇ ਕਰਨੀ।
ਹੈਲੋ।
ਹੈਲੋ।
ਪੰਜ ਜਣੇ ਹੋ ਗਏ।
ਹਾਈ ਕਰਦੇ ਕਰੋ।
ਮੇਰੇ ਲਵੇ ਤਾਂ ਜਿਸ ਦਿਨ ਮੈਨੇ ਕੀਤਾ ਸੀ, ਉਸ ਦਿਨ ਤਾਂ ਪੰਜ ਜਣੇ ਹੈ ਵੀ।
ਓਏ ਯਾਰ, ਆ ਪਰੇ ਕਰ ਲਾ।
ਠੀਕ ਆ।
ਕੋਈ ਵਧੀਆ ਗੱਲਬਾਤ ਸੁਣਾਓ, ਕੋਈ ਸਟੋਰੀ ਸਟੂਰੀ।
ਕੀ ਸੁਣਾਈਏ ਜੀ?
ਕੋਈ ਵੀ, ਜਿਹੜੇ ਤੁਹਾਡੇ ਸਕੂਲ 'ਚ ਛਿੱਤਰ ਪੈਂਦੇ, ਉਹੀ ਸੁਣਾ ਦਿਓ।
ਨੋਲੀ ਵਾਲੀ ਸੁਣਾ ਦਿੰਦੇ ਆ ਚੱਲ।
ਹਾਂ, ਚੁੱਪ ਕਰ ਜੀ।
ਉਹ ਤਾਂ ਫਿਰ ਬਾਗੇ।
ਇਹਨਾਂ ਨੂੰ ਆਪਾਂ ਕਿੱਥੇ ਦੇਖਾਂਗੇ ਦੀਦੀ?
ਦੀਦੀ, ਦੇਖਾਂਗੇ ਕਿਵੇਂ ਇਹਨਾਂ ਨੂੰ ਆਪਾਂ?
ਇਹਨਾਂ ਨੂੰ ਆਪਾਂ ਦੇਖ ਨਹੀਂ ਸਕਦੇ, ਇਹ ਆਪਾਂ ਨੂੰ ਦੇਖ ਸਕਦੇ ਨੇ।
ਬਸ ਇਹ ਆਪਾਂ
ਐਂਡ ਸੁਣ ਸਕਦੇ ਨੇ।
ਇਹ ਬੋਲ ਵੀ ਸਕਦੇ ਨੇ?
ਨਾ ਨਾ, ਹਾਂ, ਇਹ ਕਮੈਂਟਾਂ 'ਚ ਬੋਲ ਸਕਦੇ ਨੇ। ਮਤਲਬ ਤੁਸੀਂ ਇਹਨਾਂ ਦੀ ਗੱਲਾਂ ਜਵਾਬ ਦਿਓ, कैसे हो आप?
कैसे हो आप?
ਕੋਈ ਪੁੱਛ ਰਿਹਾ, कैसे हो आप?
ਠੀਕ ਹੈ। ਇੱਥੇ ਜੈਸੇ ਲਿਖਣਾ।
ਰਾਤ ਦੇ 9 ਵਜੇ ਸਾਰੇ ਜਣੇ ਲਾਈਵ 'ਚ ਜੁੜਿਓ। ਰਾਤ ਦੇ 9 ਵਜੇ ਲਾਈਵ ਮੈਂ ਕਰੂੰਗੀ, ਸਾਰਿਆਂ ਨੇ ਆਉਣਾ ਹੈਗਾ। ਕਿਸੇ ਨੇ ਵੀ ਲਾਈਵ, ਮਤਲਬ ਕਿਸੇ ਨੇ ਵੀ ਲਾਈਵ ਛੱਡਣਾ ਨਹੀਂ ਹੈਗਾ, ਜ਼ਰੂਰ ਤੋਂ ਆਉਣਾ।
ਮਿਸ ਨਹੀਂ ਕਰਨਾ।
ਠੀਕ ਹੈ ਜੀ।
ਹੋਰ
ਤੁਸੀਂ ਕੋਈ ਗੱਲਬਾਤ ਸੁਣਾਓ ਬਈ।
ਅਸੀਂ ਕੀ ਸੁਣਾਈਏ?
ਐਵੇਂ ਥੋੜ੍ਹਾ ਹੁੰਦਾ ਲਾਈਵ ਦਾ ਵੀ ਬਸ।
ਤੁਸੀਂ ਕਿਵੇਂ ਹੋ ਜੀ?
ਠੀਕ ਠਾਕ ਹੈ ਜੀ।
ਲਾਈਵ ਚੱਲ ਰਹੀ ਹੈ।
ਠੀਕ ਆ, ਹਾਂ ਠੀਕ ਨੇ।
क्या कर रहे हो आप? ਕੀ ਹੋ ਗਿਆ?
ਕੁਛ ਨਹੀਂ ਹੋਏ ਆਪਦਾ ਕੰਮ।
ਦੇਖ ਲਓ, 18 ਜਣੇ ਹੋ ਗਏ, ਮੇਰੀ ਲਾਈਫ ਚ ਤਾਂ 10 ਹੀ ਸੀ।
ਆਹ ਦੇਖੋ ਹੈ।
ਹਾਂ ਨਾ, ਕਿੰਨਾ ਮਜ਼ਾ ਆ ਰਿਹਾ।
Hello hello hi.
Hello.
Hello hi.
ਹਾਏ।
ਕੁਛ ਕੁਛ ਵਧੀਆ ਗੱਲਬਾਤ ਸੁਣਾਓ। ਮੈਂ ਬਸ 2 ਮਿੰਟਾਂ ਚ ਦੀ ਮੰਮੀ ਕੰਘਾ ਫੜਾਈ ਮੈਨੂੰ।
ਤੁਹਾਨੇ ਲਾਈਫ ਦੇ ਵਿੱਚ ਜ਼ਰੂਰ ਆਉਣਾ ਅੱਜ ਰਾਤ ਨੂੰ 9 ਵਜੇ।
ਇਹ ਲਾਈਫ ਨਹੀਂ,
Live
ਲਾਈਵ ਹੀ।
ਲਾਈਫ ਨਹੀਂ, Live.
live.
Live ਹੀ।
ਸੌਰੀ ਜੀ,
ਰਾਤ
ਹਾਏ।
ਸੌਰੀ, ਐਂ ਕਰਦੇ ਨਿੰਦੇ, ਸੌਰੀ ਜੀ, ਸੌਰੀ।
ਸੌਰੀ ਜੀ, ਗਲਤ ਬੋਲ ਗਈ ਸੀ। ਲਾਈਵ ਜੀ।
ਕਿਸੇ ਨੇ ਵੀ ਮਿਸ ਨਹੀਂ ਕਰਨਾ ਜੀ। ਹੁਣ 14 ਜਣੇ ਹੋ ਗਏ।
ਹਾਂ, ਮੇਰੇ ਵਾਲੀ ਤਾਂ ਇੰਨੇ ਹੈ ਵੀ ਨਹੀਂ ਸੀ 14।
ਹੋਇਆ ਕੀ?
ਲਾਈਵ।
ਸਾਰੇ ਟਾਈਮ ਦੱਸੀ ਜਾਓ ਵੀ ਲਾਈਵ।
9 ਵਜੇ ਸਾਰੇ ਲਾਈਵ ਚ ਜੁੜਿਓ। Welcome to live chat, remember to be prime.
ਹੋਰਾਂ ਨੂੰ ਵੀ ਆਖਿਓ live ਦੇ ਵਿੱਚ ਜੁੜਨ।
ਤੁਹਾਡੇ ਆਂਢੀ ਗੁਆਂਢੀ ਨੂੰ ਕਹਿ ਦਿਓ, ਰਿਸ਼ਤੇਦਾਰਾਂ ਨੂੰ, ਸਾਰੇ ਲਾਈਵ ਚ
ਰਿਸ਼ਤੇਦਾਰਾਂ ਨੂੰ।
ਤੁਸੀਂ ਇੰਨੀਆਂ ਬੋਰਿੰਗ ਗੱਲਾਂ ਕਰ ਰਹੇ ਹੋ, ਸਾਰੇ ਜਣੇ ਭੱਜ ਗਏ।
ਜੁੜਨਾ। ਓਏ ਹਾਂ ਓਏ।
ਆ ਜਾਓ ਜੀ ਸਾਰੇ ਜਾਣੇ ਵਾਪਸੀ।
14 ਜਣੇ ਸੀ, ਚਾਰ ਜਣੇ ਹੋਰ, ਹਾਂ 6 ਹੋਰ ਭੱਜ ਗਏ।
ਅੱਠ ਹੋ ਗਏ। ਕੋਈ ਨਾ।
ਇੱਕ ਇੱਕ ਕਰਕੇ ਸਾਰੇ ਭੱਜਣਗੇ ਜੇ ਤੁਸੀਂ ਗੱਲਾਂ ਕਰ ਰਹੇ ਹੋ।
ਸੋਹਣੇ ਸੋਹਣੇ ਗੱਲਾਂ ਕਰੋ ਪੁੱਤ।
ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਇਹਨਾਂ ਦੇ ਕਮੈਂਟ ਤਾਂ ਪੜੋ।
ਹਾਂ ਸਟਾਰਟ।
ਹੈਲੋ, ਕਿਵੇਂ ਹੋ?
ਹਾਂਜੀ, ਤੁਸੀਂ ਕਿਵੇਂ ਹੋ ਜੀ?
ਠੀਕ ਠਾਕ ਹੈ ਜੀ।
ਬੇਟਾ ਇੱਧਰ ਸੁਣੋ, ਸੁਣੋ, ਸੁਣੋ ਬੇਟਾ, ਮੰਮੀ ਕੋ ਬੁਲਾਓ।
ਹੋਰ ਦੱਸੋ ਜੀ, ਅਸੀਂ ਕੀ ਸੇਵਾ ਕਰੀਏ ਜੀ?
ਆਓ ਸਟਾਰਟ। ਹੈਲੋ, ਕਿਵੇਂ ਹੋ ਬੇਟਾ? ਮੰਮੀ ਕੋ ਬੁਲਾਓ।
ਮੰਮੀ ਦੀ ਅੱਜ ਥੋੜੀ ਤਬੀਅਤ ਖਰਾਬ ਹੋਈ ਹੈ ਤੇ ਮੰਮੀ ਸਾਈਡ ਨੂੰ ਸੁੱਤੀ ਪਈ ਹੈ।
ਅਸੀਂ ਸਾਰਿਆਂ ਨੂੰ ਕਹਿੰਦੇ ਹਾਂ ਵਧੀਆ ਗਈ। ਹੋਰ ਤੁਹਾਡਾ ਕੀ ਹਾਲ ਚਾਲ ਹੈ ਜੀ?
ਸਾਰੇ ਠੀਕ ਠਾਕ ਹੋਵੋਗੇ ਜੀ। ਉੱਥੇ ਦੀ ਤਿੰਨ ਜਣੇ ਹੋਰ ਭੱਜ ਗਏ।
ਸਾਰੇ ਹੀ ਭੱਜਣਗੇ ਜਿਹੀ ਤੁਸੀਂ ਗੱਲਾਂ ਕਰਦੇ ਹੋ।
ਪੰਜ ਜਾਣੇ ਤਾਂ ਨਹੀਂ ਭੱਜੀ ਹੋਈ।
ਹੈਲੋ।
ਹੈਲੋ, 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 ਸਾਰਿਆਂ ਨੂੰ ਹੈਲੋ। ਅਸੀਂ ਬਿਲਕੁਲ ਠੀਕ ਹਾਂ, ਤੁਸੀਂ ਦੱਸੋ ਵੀ ਤੁਸੀਂ ਕਿਵੇਂ ਹੋ? ਇਹ ਜਿਹੜੇ ਮੰਮੀ ਬਾਰੇ ਪੁੱਛ ਰਹੇ ਨੇ, ਮੰਮੀ ਦੀ ਅੱਜ ਥੋੜੀ ਤਬੀਅਤ ਖਰਾਬ ਹੋਈ ਹੈਗੀ ਤਾਂ ਮੰਮੀ ਸਾਈਡ ਨੂੰ ਸੁੱਤੇ ਪਏ ਨੇ।
ਹਾਂ, ਨੌ ਜਣੇ ਹੋ ਗਏ।
ਹਮ।
ਦੀਦੀ ਜਾਦੂਗਰ ਆਈ ਸਾਡੀ ਜੀ। ਅਸੀਂ ਟਿਊਸ਼ਨ ਤੇ ਆਉਂਦੇ ਹੁੰਦੇ ਸੀ ਜੀ।
ਦੀਦੀ ਕੋਲੇ, ਦੀਦੀ ਸਾਡੇ ਥੱਪੜ ਲਾਉਂਦੀ ਹੁੰਦੀ ਸੀ।
ਦੀਦੀ ਪ੍ਰਦੀਪ ਦੇ ਹੀ ਡੰਡੇ ਲਾਉਂਦੇ ਹੁੰਦੀ ਸੀ। ਪ੍ਰਦੀਪ ਦੱਸਦਾ ਸੀ ਮੇਰੇ ਮੇਖਾ ਲਈ ਜੀ।
ਮੈਂ ਉਹ ਤਾਂ ਜੀ
ਵਿਚਾਰਾ ਪ੍ਰਦੀਪ ਡਰ ਕੇ ਰਹਿੰਦਾ ਸੀ ਜੀ ਆ ਦੀਦੀ ਲਵਈ।
12 ਜਣੇ ਹੋ ਗਏ।
ਕੰਨੇ ਦੇਖੀ ਖਰਾਬ ਨੇ।
ਮੈਂ ਖਾਲਾ ਡੰਡਾ ਚੱਕ ਲੈਂਦੀ ਸੀ ਜੀ। ਇੱਕ ਦਿਨ ਉਹ ਮੱਝ,
ਇਹਦੇ ਪ੍ਰਦੀਪ ਦੇ ਲਗਾਉਂਦੀ ਹੁੰਦੀ ਸੀ ਜੀ ਦੀਦੀ, ਪੜਦਾ ਨਹੀਂ ਸੀ ਜੀ।
ਇੱਕ ਦਿਨ ਦੀਦੀ ਦੀ ਮੱਝ ਖੁੱਲ ਗਈ ਜੀ ਤੇ ਉਹ ਮੱਝ ਭੱਜੀ ਭਜਾਈ ਆ ਗਈ ਆਈ, ਅਸੀਂ ਡਰ ਗਏ।
ਹਾਂ।
ਪਾਗਲੋ, ਸਾਡੇ ਮੱਝ ਨਹੀਂ ਹੈਗੀ ਸੀ।
ਉਹ ਕਿਆ ਉਹ ਕੀ ਉਹ ਬੱਕਿਆ ਕੀ ਖੜਦਾ, ਉਹ
ਬੱਗ
ਗਊ ਮਾਤਾ।
ਖੜਦਾ ਉਹ ਮੈਸ ਤਾਂ ਹੈਗੀ ਸੀ।
ਅੱਛਾ, ਮੈਂ ਸਹੀ।
ਓਏ ਆ ਮੈਂ
ਮੈਸ, ਉਹ ਮੈਸ ਹੈਗੀ ਤਾਂ ਹੈਗੀ ਸੀ ਦੀਦੀ।
ਗਊ ਸੀ।
ਨਹੀਂ, ਗਊ ਸੀ ਪਾਗਲਾ, ਗਊ।
ਗਊ।
ਅੱਛਾ,
ਉਹ ਬਈ ਉਹ ਇੱਕ ਦਿਨ ਖੁੱਲ ਗਈ ਜੀ, 13 ਜਣੇ ਹੋ ਗਏ ਜੀ।
ਬੋਲੀ।
ਉਹ ਇੱਕ ਦਿਨ ਖੁੱਲ ਗਈ ਤੇ ਇਹ ਡਰ ਕੇ ਸਾਰੇ ਜਣੇ ਭੱਜ ਗਏ।
ਕਰਦੇ ਹੋ? ਕੁਛ ਨਹੀਂ ਕਰਦੇ ਜੀ, ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ ਜੀ।
ਇੱਕ ਹੁਣ ਹੀ ਦੀਦੀ ਕੋਠੇ ਤੇ ਜਾਣ ਤੋਂ ਵੀ ਡਰਦੀ ਆ ਵੀ ਚੱਕਰ ਨਾ ਆ ਜਾਏ।
ਕੀ ਕਰਦੇ ਹੋ? ਬਸ ਕਰਨਾ ਕੀ ਆ, ਵਿਹਲੇ ਬੈਠੇ ਹੋਏ ਆ। ਬਸ ਸਾਰੇ ਜਣਿਆਂ ਨੂੰ ਮਿਸ ਕਰ ਰਹੇ ਆ।
ਅਸੀਂ ਵਿਹਲੇ ਬੈਠੇ ਹੀ ਬਸ ਜੀ ਸਾਰਿਆਂ ਨੂੰ।
ਅਸੀਂ ਵੈਸੇ ਹੀ ਦੇਖਿਆ ਲਾਈਵ ਚਲਾ ਕੇ ਵੀ ਕੋਈ ਐਕਟਿਵ ਹੈਗਾ ਵੀ ਮਤਲਬ ਜੋ ਸਾਨੂੰ ਲਾਈਵ 'ਚ ਦੇਖੂਗਾ। ਬਸ ਹੋਰ ਅਸੀਂ ਕਰਨਾ ਕੀ, ਵਿਹਲੇ ਆ ਅਸੀਂ ਤਾਂ।
ਹੋਰ ਹੀ ਲਾਈਵ 'ਚ ਦੇਖਣ ਲੱਗੇ ਆ ਜੀ, ਕੌਣ ਕੌਣ ਸਾਡਾ ਦੇਖਦਾ ਜੀ ਲਾਈਵ ਦੇਖਣ ਲੱਗ ਰਹੇ ਨੇ ਜੀ।
ਇੱਕ ਜਣਾ ਭੱਜ ਗਿਆ। ਸਾਰੇ 9 ਵਜੇ ਲਾਈਵ ਚ ਜੁੜੇ ਜੀ।
ਬਸ 100 ਵਾਰ ਬੋਲੇਗਾ ਯਾਰ ਹੁਣ।
ਉਹ ਯਾਰ।
ਇੰਨੀ ਦਾ ਜਿਹੜਾ ਹੈਗਾ ਪ੍ਰਿੰਸ ਦੀ ਬਹੁਤ ਇਨਸਲਟ ਕਰਦਾ ਹੈਗਾ, ਪਤਾ ਨਹੀਂ ਕਿਹੜੀ ਗੱਲ
ਉਹ ਹੋਰ
ਆ ਪ੍ਰਿੰਸੀ ਮੇਰਾ ਚਾਚਾ ਲੱਗਦਾ, ਮੈਂ ਇਹਦਾ
ਤੋਂ।
ਇਹਦੇ ਥਾਪੜਾ ਮਾਰੇ ਜੀ, ਉਹ ਇਨਸਲਟ ਕਰਦਾ ਹੀ ਜਵਾਕ ਦੀ ਵੀ, ਉਹਨੂੰ ਐ ਨਹੀਂ ਹੈਗਾ ਕਿ ਇਕੱਠੀ ਰਲ ਕੇ ਰਹੇ।
ਭਤੀਜਾ ਹੀ। ਉਹ ਮੂੰਹ ਵਧੀਆ ਕਰ ਲਾ।
ਹੋਰ ਯਾਰ ਤੈਨੇ ਗਲਤ ਕਰਵਾਤਾ ਮੇਰਾ।
ਮੂੜੋ
ਜੇ ਤਾਂ
ਉਹ ਕਹਿਣਾ ਨਹੀਂ ਦਾ
ਚੋਕਲੇਟ ਦਵਾ ਦੇ।
ਕੋਈ ਵਧੀਆ ਆਪਦੀ ਪੜ੍ਹਾਈ ਦੀ ਗੱਲ ਦੱਸ ਦੋ ਪਾਗਲ ਹੋ, ਵਧੀਆ ਗੱਲ ਬੋਲੋ ਕੋਈ।
ਅੱਜ।
ਹਾਂਜੀ, ਤੁਸੀਂ ਕਿੰਨਵੀਂ ਕਲਾਸ ਚੋਂ ਹੀ ਸਾਰੇ ਹੀ?
ਕਿੰਨਵੀਂ ਕਲਾਸ ਚੋਂ?
ਹੈਲੋ ਜੀ, ਤੁਸੀਂ
Hello hello hello.
Hello ਜੀ।
ਕੌਣ ਕਿੱਥੋਂ ਕਿੱਥੋਂ ਆਇਆ ਸਾਨੂੰ ਇਹ ਦੱਸ ਦੋ ਵੀ ਮਤਲਬ ਤੁਸੀਂ ਹੈਗੇ ਕਿੱਥੋਂ ਕਿੱਥੋਂ, ਕਿਹੜਾ ਪਿੰਡ ਸ਼ਹਿਰ?
ਕੌਣ? ਹੈਲੋ ਜੀ, ਤੁਹਾਡਾ ਵੀ YouTube channel ਚੱਲਦਾ ਜੀ, ਤਾਂ ਤੁਹਾਡੀ ਆਈਡੀ ਦੱਸ ਦਿਓ ਜੀ।
ਸੱਤ ਜਣੇ ਰਹਿ ਗਏ। ਹਾਂ ਜੀ, ਇਹ ਸਾਡੀ ਸਿਸਟਰ ਹੈ ਦੀਦੀ।
ਅਸੀਂ ਲਾਈਕ ਸਬਸਕ੍ਰਾਈਬ ਕਰ ਦਾਂਗੇ ਜੀ।
ਮਾੜਾ ਇੱਧਰ ਕਰੋ, ਸਿਸਟਰ ਦਿਖਾਣੀ ਆ ਅਸੀਂ। ਇਹ ਸਾਡੀ ਸਿਸਟਰ ਹੈ ਜੀ।
ਇਹ ਪ੍ਰਦੀਪ ਦੇ ਡੰਡੇ ਲਾਉਂਦੀ ਹੁੰਦੀ ਸੀ।
ਆਪਕੀ ਸਿਸਟਰ ਅੱਜ ਪਟਿਆਲਾ।
ਪਟਿਆਲੇ ਤੋਂ।
ਆਪਕੀ ਸਿਸਟਰ ਇਹ ਹੈ।
ਸਤਨਾਮ ਸਿੰਘ ਪਟਿਆਲਾ।
ਹੂੰ।
ਆਪਕੀ ਸਿਸਟਰ ਕੀ।
ਅੱਛਾ ਜੀ, ਓਕੇ ਜੀ।
ਆਪਕੀ ਸਿਸਟਰ?
ਪਟਿਆਲਾ, ਪਟਿਆਲੇ ਜਾਂਦੇ ਹੁੰਦੇ ਹਾਂ ਅਸੀਂ।
ਅਸੀਂ, ਮੇਰੀ ਭੂਆ ਜੀ ਪਟਿਆਲੇ ਰਹਿੰਦੀ ਹੁੰਦੀ ਹੈ ਜੀ।
ਰਹਿੰਦੀ ਹੁੰਦੀ ਹੈ।
ਮੇਰੀ ਭੈਣ ਪਟਿਆਲੇ ਖਾਲਸਾ ਕਾਲਜ 'ਚ ਜਾਂਦੀ ਹੁੰਦੀ ਹੈ ਜੀ।
ਇਹ ਤਾਂ ਜੋ ਬੋਲ ਰਹੇ ਨੇ ਬੋਲ ਰਹੇ ਨੇ, ਤੇ ਪੂਰਾ ਸੀਰੀਅਸ ਵਾਲਾ ਜਿਹੜੀ ਤੁਹਾਡੇ ਨਾਲ ਮਤਲਬ ਗੱਲਬਾਤ ਹੋਊਗੀ ਉਹ ਰਾਤ ਨੂੰ 9 ਵਜੇ। ਕੋਈ ਵੀ ਲਾਈਵ ਮਤਲਬ ਮਿਸ ਨਾ ਕਰਿਓ, ਸਾਰਿਆਂ ਨੇ ਲਾਈਵ ਦੇ ਵਿੱਚ ਜ਼ਰੂਰ ਤੋਂ ਆਉਣਾ।
ਚਾਰ ਜਣੇ ਰਹਿ ਗਏ ਹੋਏ।
ਇਹ ਤਾਂ ਜਵਾਕ ਮੈਨੂੰ ਵੈਸੇ ਕਹੀ ਜਾਂਦੇ ਸੀਗੇ ਵੀ ਦੀਦੀ ਆਪਾਂ ਲਾਈਵ ਕਰਕੇ ਦੇਖੀਏ, ਕਰਕੇ ਦੇਖੀਏ। ਇਹਨਾਂ ਨੂੰ ਚਾਅ ਸੀਗਾ ਤੇ ਮਤਲਬ ਇਹਨਾਂ ਨੇ ਸਟਾਰਟ ਕਰ ਲਿਆ।
ਵੀਰੇ ਨੇ ਅੱਜ ਵੇਲ ਵੀਰੇ ਦੀ ਅੱਜ ਵਿਹਲੇ ਨੇ।
ਮਾਈ ਬਿਗ ਫੈਨ ਆਰਨੇਤਾ।
ਉਹ ਮੈਨੂੰ ਵੀ ਆਰਨੇਤ ਬਹੁਤ ਵਧੀਆ ਲੱਗਦਾ ਹੈਗਾ।
ਮੈंने ਵੀ ਦਿੱਤੀ।
ਕਿੱਥੇ ਆਰਨੇਤ?
ਆ ਕਹਿੰਦੇ ਬਿਗ ਫੈਨ ਆਫ ਸਿੱਧੂ, ਅਸੀਂ ਨੇ ਆਖਿਆ
ਸਿੱਧੂ ਮੂਸੇਵਾਲਾ, ਵਾਹ, ਸੱਚੀ ਗੱਲ ਆ, ਉਹਦੇ ਤਾਂ ਮੈਂ ਵੀ ਹਰ ਇੱਕ ਗਾਣੇ ਸੁਣਦੀ ਹੈਗੀ, ਬਹੁਤ ਐਨਰਜੀ ਦਿੰਦੇ ਨੇ ਗਾਣੇ। ਮਤਲਬ ਜਿਸ ਟਾਈਮ ਵੀ ਕੋਈ ਇਨਸਾਨ ਡਾਊਨ ਫੀਲ ਕਰਦਾ ਹੈਗਾ, ਉਸੇ ਟਾਈਮ ਵੀ ਮਤਲਬ Song ਇਸ ਤਰ੍ਹਾਂ ਦੇ ਨੇ ਕਿ ਵੀ ਬੰਦੇ 'ਚ ਐਨਰਜੀ ਜਿਹੀ ਆ ਜਾਂਦੀ ਹੈ ਵੀ ਮੈਂ ਕੁਛ ਵੀ ਕਰ ਸਕਦਾ ਗਾ।
ਤੁਸੀਂ ਕਿੱਥੋਂ ਦੀਦੀ?
ਅਸੀਂ ਮੇਰਾ ਡਿਸਟ੍ਰਿਕਟ ਹੈਗਾ ਜੀ ਸੰਗਰੂਰ, ਅਤੇ ਥੋੜ੍ਹਾ ਜਿਹਾ ਪਿੰਡ ਬਾਰੇ ਮੈਂ ਨਹੀਂ ਦੱਸਦੀ ਹੁੰਦੀ ਕਿਉਂਕਿ ਮੇਰਾ ਘਰ ਬਾਰ ਦਾ ਹਜੇ ਹਾਲਾਤ ਸੈੱਟ ਨਹੀਂ। ਥੋੜ੍ਹਾ ਜਿਹਾ ਘਰ ਬਾਰ ਸੈੱਟ ਹੋ ਜਾਵੇ ਤਾਂ ਜ਼ਰੂਰ ਤੁਹਾਨੂੰ ਪਿੰਡ ਵੀ ਦੱਸਾਂਗੇ।
ਤੇ ਲਾਈਕ ਸਬਸਕ੍ਰਾਈਬ ਕਰਿਆ ਕਰੋ ਜੀ। YouTube channel ਦਾ Mamtadhimanlife ਹੈ, ਇੰਸਟਾਗ੍ਰਾਮ ਤੇ Mamtadhiman7282 ਹੈ ਜੀ। ਮੈਂ ਕੀ ਬੋਲਾਂ?
ਓਕੇ।
ਹੋਰੀ
ਜੇ ਕੋਈ ਕਮੈਂਟ ਆਉਂਦਾ ਹੁੰਦਾ, ਕਮੈਂਟ ਵੀ ਪੜ੍ਹਿਆ ਕਰੋ।
ਪੜ੍ਹਦੇ ਹੁੰਦੇ ਆ, ਚਾਰ ਜਣੇ ਰਹਿ ਗਏ।
ਚਾਰਾਂ ਦੇ ਵਿੱਚ ਤੁਹਾਨੂੰ ਕਿਹੜਾ Song ਵਧੀਆ ਲੱਗਦਾ ਜੀ? ਉਹ ਦੱਸਿਓ ਜੀ।
ਦੱਸਿਓ ਮਾੜਾ ਜਿਹਾ।
ਫੇਵਰੇਟ Song ਦੱਸੋ ਸਿੱਧੂ ਮੂਸੇਵਾਲੇ ਦਾ ਫੇਵਰੇਟ Song ਦੱਸੋ ਵੀ ਕਿਹੜਾ Song ਹੈ ਜੋ ਤੁਹਾਨੂੰ ਵਧੀਆ ਲੱਗਦਾ।
ਫੇਵਰੇਟ Song ਦੱਸਿਓ ਜੀ।
ਵਧੀਆ ਲੱਗਦਾ। ਛੇਤੀ ਛੇਤੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਸਾਡਾ ਵੀਰਾ ਵੀ ਜੀ ਗਾਣੇ ਕੱਢਦਾ ਹੁੰਦਾ ਜੀ, YouTube ਤੇ ਆਈ।
Good morning.
ਇੱਥੇ ਆ।
Very good morning.
Very good morning ਜੀ।
ਚੱਲੀ ਜਾਓ, ਚੱਲੀ ਜਾਓ, ਥੋੜ੍ਹਾ ਬਹੁਤ ਬੋਲਣਾ ਸਿੱਖੋ ਵੀ ਵਧੀਆ ਤਰੀਕੇ ਨਾਲ ਗੱਲਬਾਤ ਕਰਨੀ।
ਆਈ ਓਏ, ਸਾਰਾ ਭਾਰੇ ਦਿੱਤਾ।
ਦੇਖੀ ਯਾਰ।
ਉਹ ਤਾਂ ਸਾਰਾ ਭਾਰ ਤੇਰੇ ਤੇ ਸਿੱਟੀ ਬੈਠਾ।
ਉਹ ਆਪਦੇ ਸਾਰੇ ਨੇ ਕੁਛ ਬੈਠਦਾ ਹੁੰਦਾ।
ਠੀਕ ਹੋ ਕੇ ਬਹਿ ਜਾ, ਨਹੀਂ ਤੇ ਠੀਕ ਹੋ ਕੇ।
ਤੁਹਾਡਾ ਫੇਵਰੇਟ ਸਿੰਗਰ ਕਿਹੜਾ ਜੀ? ਕਮੈਂਟ 'ਤੇ ਦੱਸਿਓ ਜੀ। ਆ ਕੀੜੀ ਬੈਠੀ ਓਏ।
ਇਹਦੇ ਹੀ ਕੀੜੀਆਂ ਲੜੀ ਜਾਂਦੀਆਂ ਨੇ ਜੀ ਦਿਨ ਦਿਹਾੜੇ।
ਕਿਉਂ ਕੀੜੀਆਂ ਰਾਤ ਨੂੰ ਆਉਂਦੀਆਂ ਹੁੰਦੀਆਂ ਨੇ?
ਇਹਨੂੰ ਪਤਾ ਕੀ ਹੈ, ਇਹਨੂੰ ਐ ਆ ਕਿ ਰਾਤ ਨੂੰ ਸੁਸਰੀਏ ਕੀੜੀਆਂ ਨੂੰ ਬਣਾ ਲੈਂਦਾ।
ਸੁਸਰੀਆਂ ਨੂੰ ਕੀੜੀ ਸਮਝਦਾ।
ਮਮਤਾ ਜੀ, ਤੁਸੀਂ ਠੀਕ ਹੋ?
ਹਾਂਜੀ ਹਾਂ, ਬਿਲਕੁਲ ਠੀਕ ਆ ਜੀ, ਤੇ ਮੈਡੀਸਨ ਚੱਲਦੀ ਹੈਗੀ ਤੇ ਉਹਦੇ ਨਾਲ ਬਹੁਤ ਜ਼ਿਆਦਾ ਪਹਿਲਾਂ ਨਾਲੋਂ ਫਰਕ ਹੈਗਾ। ਬਾਕੀ ਵਾਹਿਗੁਰੂ ਦੀ ਮਿਹਰ ਤੇ ਤੁਹਾਡੀਆਂ ਸਭ ਦੀਆਂ ਅਰਦਾਸਾਂ, ਜਿਨ੍ਹਾਂ ਦੇ ਨਾਲ ਪਹਿਲਾਂ ਨਾਲੋਂ ਬਹੁਤ ਬਹੁਤ ਜ਼ਿਆਦਾ ਫਰਕ ਹੈਗਾ, ਠੀਕ ਆ।
ਇੱਕ ਜਣਾ ਹੀ ਰਹਿ ਗਿਆ ਓਏ।
ਤੁਸੀਂ ਤਾਂ ਬੇਇੱਜ਼ਤੀ ਕਰਾ ਰਹੇ ਹੋ ਮੇਰੀ।
ਉਹ ਚੱਲ, ਕਿਉਂ ਲਾਈਵ ਨੂੰ ਛੱਡ ਕੇ ਭੱਜੀ ਜਾਂਦੇ ਹੋ ਜੀ? ਇੰਨੀ ਫਨੀ ਤਾਂ ਗੱਲਾਂ ਦੱਸ ਰਹੇ ਜੀ ਅਸੀਂ, ਇੰਨੀ ਫਨੀ ਤਾਂ ਕਰਤੇ ਦੀਦੀ ਤਿੰਨ ਜਣੇ।
ਕਿਉਂ ਬੇਇੱਜ਼ਤੀ ਕਰਾਈ ਜਾਂਦਾ?
ਓਕੇ, ਰੱਬ ਤੁਹਾਨੂੰ ਜਲਦੀ ਤੋਂ ਜਲਦੀ ਠੀਕ ਠੀਕ ਕਰੇ।
Thank you, thank you. ਤੁਹਾਡੀਆਂ ਦੁਆਵਾਂ ਨਾਲ ਹੀ ਸਾਰਾ ਕੁਝ ਪੋਸੀਬਲ ਹੈ। ਜ਼ਰੂਰ ਤੋਂ ਮਾਲਕ ਸੁਣੂਗਾ, ਕਿਸੇ ਨਾ ਕਿਸੇ ਦੀ ਅਰਦਾਸ ਤਾਂ ਮਾਲਕ ਜ਼ਰੂਰ ਸੁਣੂਗਾ।
ਤੁਹਾਡੇ ਤਿੰਨ ਜਾਣੇ ਕਿਹਦਾ YouTube channel ਆਈ? ਉਹ ਕਮੈਂਟ ਦੇ ਵਿੱਚ ਭੇਜਿਓ ਜੀ ਲਿਖ ਕੇ ਹੀ, ਲਾਈਕ ਸਬਸਕ੍ਰਾਈਬ ਕਰ ਦਾਂਗੇ ਜੀ।
ਪੰਜ ਹੋ ਗਏ ਓਏ ਯਾਰ।
ਤੁਸੀਂ ਤਾਂ ਬਸ ਐਂ ਦੇਖਿਆ ਨਾ, ਕੋਈ ਗੱਲਬਾਤ ਤਾਂ ਦੱਸ ਦੇਣ।
ਕਿਹੜੀ ਗੱਲ ਬਾਤ ਤੁਸੀਂ ਦੀਦੀ ਮਾੜੀ ਜੀ ਤੁਸੀਂ ਅੱਗੇ ਕਰ ਦੋ ਸਟਾਰਟ।
ਅਸੀਂ ਜੀ
ਵੀ ਮਤਲਬ ਸਾਰਿਆਂ ਨੂੰ ਹਾਲ ਚਾਲ ਪੁੱਛ ਲਓ, ਪਿੰਡ ਸ਼ਹਿਰ ਪੁੱਛ ਲਓ,
ਹੈਲੋ ਹਾਈ ਸਾਰਿਆਂ ਨੂੰ ਕਰਦੇ ਰਹੋ।
ਸਾਰਿਆਂ ਦਾ।
ਫੇਵਰੇਟ Song ਪੁੱਛ ਲਓ।
ਸਾਰਿਆਂ ਦਾ ਪਿੰਡ ਸ਼ਹਿਰ ਕਿਹੜਾ ਜੀ, ਕਮੈਂਟਾਂ ਦੇ ਵਿੱਚ ਦੱਸਿਓ ਜੀ।
ਤੁਸੀਂ ਕਿੱਥੋਂ ਕਿੱਥੋਂ ਦੇ ਰਹਿੰਦੇ ਉਹ ਕਿੱਥੇ ਕਿਹੜੇ ਪਿੰਡ 'ਚ ਰਹਿੰਦੇ ਹੋ, ਸ਼ਹਿਰ 'ਚ ਜੀ? ਜ਼ਰੂਰ ਦੱਸੋ ਜੀ।
ਤੇ ਤੁਹਾਡਾ ਫੇਵਰੇਟ ਸਿੰਗਰ ਕਿਹੜਾ ਜੀ, ਉਹ ਵੀ ਸਾਨੂੰ ਕਮੈਂਟਾਂ 'ਚ ਦੱਸਿਓ ਜੀ। ਹੋਰ ਬੱਚਿਓ, ਤੁਸੀਂ ਠੀਕ ਹੈ?
ਇਹ ਇੱਕ ਟਾਈਮ ਤੇ ਇੱਕ ਗੱਲ ਬੋਲਿਆ ਕਰੋ।
ਹਾਂਜੀ, ਅਸੀਂ ਸਾਰੇ ਠੀਕ ਆਂਗੇ ਜੀ।
ਹਾਂਜੀ, ਅਸੀਂ ਬਿਲਕੁਲ ਠੀਕ ਹਾਂ ਜੀ।
ਬੱਚਾ ਬੱਚਾ।
ਆਹ ਦੇਖੋ ਦੀਦੀ।
ਹੂੰ
ਸਾਡੇ 18 ਤਰੀਕ ਤੋਂ ਪੇਪਰ ਹੋਣ ਵਾਲੇ ਨੇ ਜੀ, 29 ਤਰੀਕ ਤੱਕ ਚੱਲਣਗੇ ਜੀ।
ਹੂੰ।
ਪੂਰੀ ਤਿਆਰੀ ਅਸੀਂ ਮਮਤਾ ਦੀਦੀ ਲਵੇ ਖਿੱਚਣ ਆਏ ਆਂਗੇ ਜੀ। ਕੱਲ੍ਹ ਮੰਗਲਵਾਰ ਤੋਂ ਆਇਆ ਕਰਾਂਗੇ ਜੀ, 2 ਦਿਨ ਪਹਿਲਾਂ ਹੀ।
ਟਿਊਸ਼ਨ ਤੇ।
ਟਿਊਸ਼ਨ ਤੇ ਆਇਆ ਕਰਾਂਗੇ ਜੀ, ਖੇਡਿਆ ਵੀ ਕਰਾਂਗੇ, ਪੜ੍ਹਿਆ ਵੀ ਕਰਾਂਗੇ ਜੀ।
ਟਿਊਸ਼ਨ 'ਤੇ ਅਤੇ ਲਾਈਵ ਵੀ ਬਣਾਇਆ ਕਰਾਂਗੇ ਜੀ।
ਖੇਡਣਾ ਵੀ ਜ਼ਰੂਰੀ ਹੈ ਜੀ, ਪੜ੍ਹਨਾ ਵੀ ਜ਼ਰੂਰੀ ਹੈ ਜੀ।
ਲਾਈਵ ਵੀ ਕਰਿਆ ਕਰਾਂਗੇ ਜੀ।
ਤੁਹਾਡੇ ਨਾਲ ਗੱਲਾਂ ਬਾਤਾਂ ਕਰਿਆ ਕਰਾਂਗੇ ਸਭ।
ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜੀ।
ਆ ਕੀ ਹੈ ਦੀਦੀ? ਸਭ ਫੀਰ ਫੂਡ।
ਸਾਡਾ ਫੇਵਰੇਟ ਤੁਸੀਂ ਤੁਹਾਨੂੰ ਇਹ।
ਤਿੰਨੋਂ।
ਤੁਸੀਂ ਤਿੰਨੋਂ।
ਤਿੰਨੋਂ, ਓਕੇ ਜੀ ਤੁਹਾਡਾ thank you,
Thank you, thank you, thank you.
Thank you ਜੀ, very very much.
very very thank you.
ਅਸੀਂ ਵੀ ਕਿਸੇ ਦੇ ਫੇਵਰੇਟ ਬਣੇ।
ਬੜੀ ਮਿਹਨਤ ਕੀਤੀ ਪੂਰਾ ਸਾਲ ਤੇ ਪਤਾ ਨਹੀਂ ਇੰਨੇ ਜ਼ਿਆਦਾ ਵੀ ਮਤਲਬ ਲੋਕੀ ਜੁੜ ਜਾਂਦੇ ਨੇ ਇੱਕ ਇੱਕ ਦਿਨ ਦੇ ਵਿੱਚ, ਇੱਕ ਇੱਕ ਵੀਕ ਦੇ ਵਿੱਚ ਵੀ ਮਤਲਬ ਚੈਨਲ ਨੇ ਜਿਹੜੇ ਮੋਨੋਟਾਈਜ਼ ਹੋ ਜਾਂਦੇ ਨੇ। ਉੱਥੇ ਵੀ ਮਤਲਬ ਸਾਨੂੰ ਪੂਰਾ ਇੱਕ ਸਾਲ ਹੋ ਗਿਆ ਮਿਹਨਤ ਕਰਦਿਆਂ ਤੇ ਹੁਣ ਆਹ ਲਾਸਟ ਇੱਕ ਮਹੀਨਾ ਬਚਿਆ ਹੈਗਾ। ਸਾਰੇ ਜਣੇ ਸਾਥ ਸਪੋਰਟ ਕਰੋ ਤੇ ਕੀ ਕਹਿੰਦੇ ਸਾਰੇ ਜਣੇ ਬਸ ਆ ਜਿਹੜਾ ਆਪਣਾ ਵਾਚ ਟਾਈਮ ਘਟਦਾ ਉਹ ਵਾਚ ਟਾਈਮ ਕੰਪਲੀਟ ਕਰਾਓ। ਅਸੀਂ ਉਹੀ ਟਰਾਈ ਕਰ ਰਹੇ ਹਾਂਗੇ ਕਿ ਵੀ ਵਾਚ ਟਾਈਮ ਕਿਸੇ ਵੀ ਤਰੀਕੇ ਦੇ ਨਾਲ ਪੂਰਾ ਹੋ ਜਾਵੇ, ਕਿਉਂਕਿ ਉਸ ਤੋਂ ਬਾਅਦ ਦਾ ਕੀ ਹੁੰਦਾ ਹੈਗਾ, ਜਿਵੇਂ ਤੁਹਾਨੂੰ ਪਤਾ ਹੀ ਹੋਣਾ, ਮੇਰੇ ਨਾਲ ਤਾਂ ਜ਼ਿਆਦਾ ਹੀ ਪਤਾ ਹੋਣਾ ਕਿ ਵੀ ਜਦੋਂ 12 ਮਹੀਨੇ ਪੂਰੇ ਹੋ ਜਾਂਦੇ, ਯਾਨੀ ਕਿ ਇੱਕ ਸਾਲ ਹੋ ਜਾਂਦਾ, ਉਸ ਤੋਂ ਬਾਅਦ ਮਤਲਬ ਪਿਛਲੇ ਇੱਕ ਮਹੀਨੇ ਦਾ ਕੱਟ ਜੂਗਾ ਤੇ ਇੱਕ ਮਹੀਨੇ ਦਾ ਐਡ ਹੋ ਜੂਗਾ, ਇੱਕ ਮਹੀਨੇ ਦਾ ਕੱਟੂ, ਇੱਕ ਦਾ ਐਡ ਹੋ, ਮਤਲਬ ਪਿੱਛੇ ਪਿੱਛੇ ਕੱਟਣਾ ਸਟਾਰਟ ਹੋ ਜਾਂਦਾ ਗਾ। ਤੇ ਫਿਰ ਉਹਦੇ ਵਿੱਚ ਸਹੀ ਕਰਨਾ ਬਹੁਤ ਜ਼ਿਆਦਾ ਵੀ ਮਤਲਬ ਮੁਸ਼ਕਿਲ ਹੋ ਜਾਂਦਾ ਪੂਰਾ ਕਰਨਾ। ਸੋ ਇਸ ਲਈ ਬਸ ਜਿਹੜਾ ਇੱਕ ਮਹੀਨਾ ਰਹਿੰਦਾ, ਅਸੀਂ ਆਪਣੇ ਵੱਲੋਂ ਬਹੁਤ ਟਰਾਈ ਕਰ ਰਹੇ ਹਾਂ ਤੇ ਬਾਕੀ ਤੁਸੀਂ ਵੀ ਥੋੜ੍ਹਾ ਜਿਹਾ ਸਾਥ ਸਪੋਰਟ ਜ਼ਰੂਰ ਤੋਂ ਦਿਓ ਤੇ ਲਾਈਵ ਵੀ ਦੇਖਿਆ ਕਰੋ, ਜਿਹੜੇ ਡੇਲੀ ਵਲੋਗ ਪਾਉਂਦੇ ਆ ਉਹ ਵੀ ਜ਼ਰੂਰ ਤੋਂ ਦੇਖਿਆ ਕਰੋ, ਕਿ ਤੂੰ ਬਿਨਾਂ ਸਕਿਪ ਕਰੇ ਸਾਰਾ ਇਹਦਾ ਸਾਰਾ ਪੂਰਾ ਦੇਖਿਆ ਕਰੋ।
ਸ਼ਾਮ ਨੂੰ ਸ਼ਾਮ ਨੂੰ 9 ਵਜੇ ਤੱਕ।
ਹੈਲੋ, ਹਾਏ।
ਸਾਰੇ ਨੂੰ ਜਿਹੜੇ ਹੁਣ ਨਵੇਂ ਜੁੜ ਰਹੇ ਨੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅਸੀਂ ਠੀਕ ਆਂਗੇ ਜੀ, ਤੁਸੀਂ ਦੱਸੋ ਜੀ।
ਤੇ ਦੀਦੀ ਦੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਲਾਈਕ ਕਰੋ, ਸਬਸਕ੍ਰਾਈਬ ਕਰੋ।
ਇਹਨਾਂ ਦੇ ਪਤਾ ਕੀ ਹੈ, ਤੁਸੀਂ ਵਿੱਚ ਨਾਮ ਵੀ ਪੜ੍ਹਿਆ ਕਰੋ।
ਠੀਕ ਹੈ ਜੀ।
ਹਾਂ।
ਚੰਦਨ, ਚੰਦਨ।
ਚੰਦਨ, ਹਾਏ ਚੰਦਨ।
ਹਾਏ, ਹੈਲੋ।
ਹਾਏ ਜੀ।
ਚੰਦਨ।
ਹੈਲੋ ਹੈਲੋ।
ਸਰਜੀਤ ਪਾਲ, ਲੱਕੀ ਸੰਗੋਤਰਾ।
ਪੜਨ ਲੱਕੀ ਸੰਗੋਤਰਾ, ਲੱਕੀ ਸੰਗੋਤਰਾ।
ਹਾਂ, ਸਾਰਿਆਂ ਦਾ ਨਾਮ ਵੀ ਲਿਆ ਕਰੋ ਨਾ ਵਿੱਚ।
ਸਤਨਾਮ ਸਿੰਘ ਜੀ।
ਸਤਨਾਮ ਸਿੰਘ, ਸਤਨਾਮ ਸਿੰਘ।
ਤਰਾਸ਼।
ਟਰਾਸ਼, ਸੁਖਦੇਵ ਸਿੰਘ, ਸਤਨਾਮ ਸਿੰਘ, ਸਤਨਾਮ ਸਿੰਘ, ਟਰਾਸ਼ ਟਰਾਸ਼।
ਸਭ ਦਾ ਦਿਲ ਤੋਂ thank you ਜਿਹੜੇ ਵੀ ਮਤਲਬ ਦੇਖ ਰਹੇ ਨੇ। ਬੱਚਿਆਂ ਦਾ ਵੀ ਮਤਲਬ ਇੱਕ ਛੋਟਾ ਜਿਹਾ ਇਹ ਚੋਇਸ ਸੀਗਾ ਵੀ ਆਪਾਂ ਮਤਲਬ ਲਾਈਵ ਕਰੀਏ ਤੇ ਇਹਨਾਂ ਨੇ ਲਾਈਵ ਸਟਾਰਟ ਕਰ ਲਿਆ। ਸੋ ਸਾਰਿਆਂ ਨੇ ਵਧੀਆ ਸਾਥ ਸਪੋਰਟ ਦੇ ਰਹੇ ਹੋ, ਕਿਉਂਕਿ ਜਦੋਂ ਮੈਂ ਫਸਟ ਟਾਈਮ ਆਈ ਸੀ, ਓਨਲੀ 10 ਜਣੇ ਜੁੜੇ ਸੀ ਮੇਰੇ ਨਾਲ, ਲਾਸਟ ਤੱਕ ਤਿੰਨ ਜਣੇ ਰਹੇ ਸੀਗੇ।
ਸਾਡੇ ਨਾਲ ਅੱਠ ਬੇਬੇ, ਅੱਠ ਜਣੇ। ਸਤਨਾਮ ਸਿੰਘ, ਸਤਨਾਮ ਸਿੰਘ, ਪ੍ਰੇਮ ਛਾਬਰਾ।
ਪਿੱਛੇ ਨਾ ਲੈ ਕੇ ਜਾ, ਅੱਗੇ ਰੱਖ।
ਗੁਰਸ਼ਰਨ ਪਾਡਾ।
ਪਾਂਡਾ।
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 ਪਾਡਾ ਹੋ।
ਪਾਡਾ ਨਹੀਂ ਹੁੰਦਾ।
ਉਹ ਪਾਡਾ ਕਹਿਣਾ ਓਏ।
ਹਾਂ ਓਏ, ਐਨ ਤਾਂ ਹੈ ਹੀ ਨਹੀਂ।
ਹੈ?
ਪਾਂਡਾ।
ਹਾਂ, ਪਾਡਾ।
ਪਾਡਾ।
ਪਾਂ
ਹਾਂ ਦੀਦੀ, ਪਾਡਾ, ਗੁਰਸ਼ਰਨ ਪਾਡਾ। ਸੈਡ ਹੀ ਹਿੰਦੀ ਮੈਂ ਬੋਲੋ।
ਪਾਂਡਾ।
ਦੀਦੀ, ਹਿੰਦੀ ਬੋਲਣੀ ਆਉਂਦੀ ਆ? ਮੜਾ ਹੀ ਕਹਿੰਦੇ ਹਿੰਦੀ ਬੋਲੋ।
ਹਾਂ ਜੀ, ਵਿੱਚ ਵਿੱਚ ਸਾਨੂੰ ਜਵਾਕਾਂ ਨੂੰ ਥੋੜੀ ਥੋੜੀ ਆਉਂਦੀ ਹੈ ਜੀ। ਹੈਲੋ, ਆਪ ਕੈਸੇ ਹੋ ਜੀ?
हाँ जी, बताओ बताओ बताओ, आपने क्या पूछना है? कोई क्वेश्चन है आपका?
ਹੈਲੋ ਸਪਨ ਜੀ।
ਹੈਲੋ ਹੈਲੋ, ਥੋੜੀ ਵੇਟ ਕਰਦੇ ਸੀ ਤੇ ਤੁਸੀਂ ਵੇਟ ਕਰਦੇ ਕਰਦੇ ਪਹੁੰਚ ਗਏ।
ਸੈਮੀ ਹਾਂਡਾ ਨੇ ਵੀ।
ਬਸ ਇਹੀ ਦੱਸਣਾ ਹੈਗਾ ਕਿ ਰਾਤ ਨੂੰ 9 ਵਜੇ ਜ਼ਰੂਰ ਤੋਂ ਲਾਈਵ ਦੇ ਨਾਲ ਜੁੜਨਾ ਹੈਗਾ। ਰਾਤ ਨੂੰ 9 ਵਜੇ ਮਤਲਬ ਮੈਂ ਪੂਰਾ ਸੀਰੀਅਸ ਵਾਲਾ ਲਾਈਵ ਕਰੂੰਗੀ, ਜਿਵੇਂ ਮਤਲਬ ਮੈਂਨੇ ਪਹਿਲਾਂ ਕੀਤਾ ਹੈਗਾ ਉਸ ਤਰ੍ਹਾਂ ਹੀ ਤੁਹਾਡੇ ਨਾਲ ਗੱਲਬਾਤ ਕਰੂੰਗੀ। ਇਹ ਤਾਂ ਥੋੜ੍ਹਾ ਬੱਚਿਆਂ ਦਾ ਚਾਅ ਪੂਰਾ ਕੀਤਾ ਹੈਗਾ। ਇਹਨਾਂ ਨੂੰ ਬੜਾ ਸੀਗਾ ਵੀ ਆਪਾਂ ਸੰਡੇ ਵਾਲੇ ਦਿਨ ਲਾਈਵ ਕਰੀਏ ਤੇ ਅਸੀਂ ਵੀ ਦੇਖਣਾ ਵੀ ਲਾਈਵ ਕਿਸ ਤਰ੍ਹਾਂ ਹੁੰਦਾ ਗਾ।
ਤੇ ਅਸੀਂ ਵੀ ਸਿੱਖਾਂਗੇ ਜੀ।
ਦਾ ਕਹਿੰਦਾ ਮੋਦੀ।
ਤੈਨੂੰ ਇਹਨਾਂ ਨਹੀਂ ਪਤਾ, ਦਿਲ ਵਾਲਾ ਮੋਜੀ ਦਾ ਵਧੀਆ ਲੱਗੇ ਆਪਾਂ, ਐਵੇਂ ਹੁੰਦਾ ਹੈ ਇਹ, ਹਨਾ ਇਹਦੀ।
ਹਾਂ।
ਗੌਰਵ ਹਾਂਡਾ, ਹੈਲੋ ਸਪਨ ਜੀ, ਇੰਸਟਾ ਤੇ ਤੁਸੀਂ ਰਾਤ 9 ਵਜੇ ਦਾ ਟਾਈਮ ਲਿਖਿਆ ਸੀ ਜੀ ਮਾਤਾ।
ਹਾਂਜੀ ਹਾਂ, ਬਿਲਕੁਲ ਰਾਤ ਨੂੰ 9 ਵਜੇ ਲਾਈਵ ਕਰੂੰਗੀ। ਮਤਲਬ ਇਹ ਤਾਂ ਮੈਂ ਦੱਸੀ ਜਾ ਰਹੀ ਹਾਂ ਕਿ ਛੋਟੇ ਛੋਟੇ ਬੱਚੇ ਮੇਰੇ ਕੋਲ ਆਏ ਸੀਗੇ ਤੇ ਕਹਿਣ ਲੱਗ ਪਏ ਕਿ ਦੀਦੀ ਆਪਾਂ ਲਾਈਵ ਕਰਕੇ ਦੇਖੀਏ ਵੀ ਲਾਈਵ 'ਚ ਆਪਾਂ ਕਿਵੇਂ ਦੇ ਲੱਗਦੇ ਹਾਂ।
ਸੰਡੇ ਦਾ।
ਤੇ ਰਾਤ ਨੂੰ 9 ਵਜੇ ਲਾਈਵ ਕਰੂੰਗੀ ਮੈਂ ਜ਼ਰੂਰ ਤੋਂ, ਉੱਥੇ ਤੁਸੀਂ ਆਉਣਾ ਹੈਗਾ। ਤੇ ਹੁਣ ਜੇ ਤੁਹਾਨੂੰ ਕੋਈ ਕੰਮ ਹੈ ਤਾਂ ਤੁਸੀਂ ਕਰ ਸਕਦੇ ਹੋ।
ਜੇ ਤੁਹਾਡਾ ਕੋਈ ਕੁਐਸਚਨ ਹੈ ਜੀ ਤਾਂ ਉਹ ਵੀ ਪੁੱਛ ਸਕਦੇ ਹੋ ਜੀ ਸਭ ਤੋਂ।
ਆ ਜਾ।
ਇਹ ਤਾਂ ਛੋਟੇ ਛੋਟੇ ਮੇਰੇ ਨਾਲ ਦੇ, ਇਹਨਾਂ ਨੂੰ ਬਹੁਤ ਚਾਅ ਹੈ ਵੀ ਮਤਲਬ ਲਾਈਵ ਵਗੈਰਾ ਕਰਨ ਦਾ, ਕਿਉਂਕਿ ਅਸੀਂ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਕਦੇ ਪਏ ਨਹੀਂ ਹੈਗੇ।
ਵੈਰੀ ਬਿਊਟੀਫੁਲ। ਨੀਚੇ ਪੜੋ ਨੀਚੇ।
ਤੇ ਮਤਲਬ ਬਿਲਕੁਲ ਉਸੇ ਲਈ ਫਿਰ ਮੈਂ ਇਹਨਾਂ ਨੂੰ ਬਾਹਲਾ ਮਨਾ ਨਹੀਂ ਕੀਤਾ ਹੈਗਾ। ਮੈਂ ਸੋਚਿਆ ਵੀ ਚਲੋ ਕੋਈ ਗੱਲ ਨਹੀਂ, ਬੱਚੇ ਕਹਿ ਰਹੇ ਆ ਤੇ ਤੁਸੀਂ ਹੋ ਕੇ ਦੇਖ ਲਓ।
ਸੰਡੇ, ਸੰਡੇ ਅੱਜ ਕਰ ਲਓ।
ਮੈਨੂੰ ਐ ਸੀਗਾ ਵੀ ਆਉਣਾ ਤਾਂ ਹੈ ਹੀ ਨਹੀਂ ਕਿਸੇ ਨੇ।
ਚਾਰ ਜਣੇ ਦੇਖ ਰਹੇ ਨੇ ਦੀਦੀ।
ਹੂੰ। ਹੈਲੋ ਸਪਨ ਜੀ, ਅੱਜ ਤਾਂ ਦੋਨੋਂ ਬਾਂਦਰ ਵੀ ਨਾਲ ਆਏ ਨੇ।
ਬਾਂਦਰ ਵੀ ਨਾਲ ਆਏ ਨੇ।
ਹਾਂਜੀ ਹਾਂ, ਬਿਲਕੁਲ ਇਹਨਾਂ ਦੀ ਵਜ੍ਹਾ ਤੋਂ ਹੀ ਮੈਂ ਆਈ ਹਾਂ, ਇਹਨਾਂ ਕਰਕੇ ਵੀ ਮਤਲਬ ਮੈਂ ਆ ਗਈ। ਤੇ ਇਹੀ ਕਹਿ ਰਹੇ ਸੀਗੇ, 9, 9:30 ਵਜੇ ਦੇ ਲੱਗ ਰਹੇ ਨੇ ਕਰਨ, ਦੀਦੀ ਲਾਈਵ ਕਰੀਏ, ਦੀਦੀ ਲਾਈਵ ਕਰੀਏ।
ਬਾਂਦਰ ਜੀ, ਬਾਂਦਰ ਜੀ।
ਬਾਂਦਰ ਦੇਖੋ ਬਾਂਦਰ।
ਕਿਹੜਾ ਬਾਂਦਰ ਤੁਹਾਨੂੰ ਜ਼ਿਆਦਾ ਸ਼ਰਾਰਤੀ ਲੱਗਦਾ ਇਹਨਾਂ ਚੋਂ?
ਕਮੈਂਟਾਂ 'ਚ ਦੱਸਿਓ ਜੀ, ਮੈਨੂੰ ਤਾਂ ਲੱਗਦਾ ਨਿੰਦਾ ਲੱਗੂ।
Very beautiful, thank you, thank you.
ਤੁਸੀਂ ਵੀ ਵੈਰੀ ਬਿਊਟੀਫੁਲ ਹੋ ਜੀ।
ਉਹਨਾਂ ਦੀ ਕਿਹੜੇ ਸ਼ਕਲ ਦਿਖ ਰਹੀ ਹੈ?
ਆਈ ਲਾਵਾਂ ਅੰਦਾਜ਼ੇ ਨਾਲ ਕਹਿ ਦੂੰਗਾ ਦੀਦੀ, ਮੇਰਾ ਅੰਦਾਜ਼ਾ ਬਹੁਤ ਠੀਕ ਹੁੰਦਾ ਦੀਦੀ।
ਉਹ ਫੋਟੋ ਤੋਂ ਕਹਿ ਦੋ।
ਸਿਬਨ ਜੀ, ਤੁਸੀਂ ਰਾਤ ਦਾ ਟਾਈਮ ਪਾਇਆ ਸੀ? ਨਹੀਂ ਨਹੀਂ, ਰਾਤ ਦਾ ਟਾਈਮ ਪਾਇਆ ਸੀ, ਰਾਤ ਨੂੰ ਮੈਂ ਪੱਕਾ ਆਉਣਾ ਹੈਗਾ। ਤੇ ਇਹ ਤਾਂ ਮੈਂ ਤੁਹਾਨੂੰ ਦੱਸ ਹੀ ਜਾਂਦੀ ਹਾਂ ਕਿ ਵੀ ਇਹ ਦੋ ਬਾਂਦਰ ਮੇਰੇ ਕੋਲ ਬੈਠੇ ਹੋਏ ਨੇ, ਇਹ ਵੀ ਮਤਲਬ ਇਹਨਾਂ ਨੇ ਖੁਦ ਬ ਖੁਦ ਹੀ ਸਟਾਰਟ ਕਰ ਲਿਆ।
ਬਾਂਦਰ ਤਾਂ ਨਿੰਦਾ ਹੀ, ਬਾਂਦਰ ਤਾਂ ਨਿੰਦਾ ਹੀ ਸ਼ਰਾਰਤੀ ਹੈ। ਕਿਉਂ ਦੱਸਿਆ ਨਾ ਸੀ ਦੀਦੀ, ਨਿੰਦਾ ਹੀ ਆ।
ਬਾਂਦਰ ਦਾ ਨਿੰਦਾ।
ਨਿੰਦੇ ਸੁਧਰ ਜਾ, ਬਾਹਰ ਤੱਕ ਵੀ ਪਤਾ ਹੈਗਾ।
ਹੋਰ ਦੀਦੀ ਤੁਸੀਂ ਦੱਸ।
ਇਹਦਾ ਮਤਲਬ ਇਹਨਾਂ ਨੇ ਲਾਈਵ ਸਟਾਰਟ ਕਰ ਲਿਆ। ਮੈਂ ਰਾਤ ਦੇ 9 ਵਜੇ ਜ਼ਰੂਰ ਤੋਂ ਲਾਈਵ ਕਰੂੰਗੀ ਤੇ ਇਹ ਸਾਰਿਆਂ ਨੇ ਜੁੜਨਾ ਹੈਗਾ, ਸਭ ਨੇ ਆਉਣਾ ਲਾਈਵ 'ਚ।
ਇਹਨਾਂ ਦਾ ਸੰਡੇ ਦਾ ਲਾਲਚ ਕਰ
ਇਹਨਾਂ ਨੂੰ ਸੰਡੇ ਦਾ ਬਸ ਥੋੜ੍ਹਾ ਜਿਹਾ ਲਾਲਚ ਹੋ ਗਿਆ। ਇਹ ਕਹਿੰਦੇ ਵੀ ਦੀਦੀ ਕਰਕੇ ਦੇਖਦੇ ਆ, ਕਰਕੇ ਦੇਖਦੇ ਆ। ਤੇ ਮਤਲਬ ਇਹਨਾਂ ਦਾ ਚਲੋ ਕੋਈ ਨਹੀਂ, ਬੱਚਿਆਂ ਦਾ ਚਾਅ ਜ਼ਰੂਰ ਤੋਂ ਪੂਰਾ ਕਰਨਾ ਚਾਹੀਦਾ।
ਨਿੱਕੂ ਨਿੰਦਾ ਹੀ ਸ਼ਰਾਰਤੀ ਆ ਜੀ।
ਹਾਂ, ਕਿਉਂ? ਸਹੀ ਗੱਲ ਆ, ਜਮਾਂ ਹੀ ਸਹੀ ਸਹੀ ਬੋਲਿਆ ਤੁਸੀਂ। ਨਿੱਕੂ ਵੀ ਬਹੁਤ ਸ਼ਰਾਰਤ ਕਰਦਾ, ਪਰ ਉਹ ਫਿਲਹਾਲ ਡੇਰੇ ਗਿਆ ਹੋਇਆ ਘੁੰਮਣ ਦੇ ਲਈ, ਬਿਆਸ।
ਨਿੱਕੂ ਕਿੱਥੇ? ਡੇਰੇ ਜਾ ਰਿਹਾ ਉਹ।
ਬਿਆਸ ਗਿਆ ਉਹ, ਉਹਨੇ ਅੱਜ ਰਾਤ ਨੂੰ ਆ ਜਾਣਾ। ਤੇ ਇਹਨਾਂ ਸਾਰਿਆਂ ਦੇ ਨਾਲ ਵੀ ਲਾਈਵ ਕਰੂੰਗੀ। ਹਜੇ ਫਿਲਹਾਲ ਮੈਂ ਨਾ ਟਾਈਮ ਦੇਖ ਰਹੀ ਹਾਂ ਕਿ ਵੀ ਮਤਲਬ ਦਿਨ ਦਾ ਟਾਈਮ ਸਹੀ ਰਹਿੰਦਾ ਜਾਂ ਰਾਤ ਦਾ ਟਾਈਮ ਜਾਂ ਦੁਪਹਿਰ ਦਾ ਟਾਈਮ। ਜਿਹੜੇ ਟਾਈਮ 'ਤੇ ਆਡੀਅੰਸ ਮਤਲਬ ਜ਼ਿਆਦਾ ਆਊਗੀ ਤੇ ਫਿਰ ਉਹ ਅਗਲੇ ਟਾਈਮ ਤੋਂ ਵੀ ਮਤਲਬ ਉਹੀ ਟਾਈਮ ਰੱਖਿਆ ਕਰਾਂਗੇ ਫਿਰ।
ਆਈਆ ਮੇਰਾ ਪੜ ਗਿਆ
ਇਹ ਨਾ ਸੋਚੋ ਵੀ ਮਤਲਬ 9 ਵਜੇ ਨਹੀਂ ਆਉਣਾ ਗਾ। ਕੀ ਹੋ ਗਿਆ? ਕੀ ਕਰਦਾ ਹੈ?
ਵਾਲ ਵੱਟਦੇ ਨੇ।
ਨਾ, ਕੁਝ ਨਹੀਂ ਕੀਤਾ।
ਨਾ ਨਾ, ਐਵੇਂ ਪੱਗ ਪਾ ਜਾਣੀ।
ਕਾਹਨੂੰ ਵਾਲ ਪੱਟਦਾ ਦੀਦੀ ਫਿਰ ਇਹ?
ਦੀਦੀ ਮੇਰਾ ਪਟਕਾ ਖਿੱਚਦਾ ਸੀ, ਮੈਂ ਐਂ ਕਰਤਾ ਵਿਚਾਰਾ। ਦੱਸ ਪੁੱਤ, ਤੇਰਾ ਨਾਮ ਕੀ ਹੈ?
ਨਿੱਕੂ ਦਾ ਦੱਸੀ ਜਾਂਦੀ ਹਾਂ ਮੈਂ ਤੁਹਾਨੂੰ, ਨਿੱਕੂ ਡੇਰੇ ਗਿਆ ਹੋਇਆ ਬਿਆਸ। ਉਹਨੇ ਮਤਲਬ ਅੱਜ ਰਾਤ ਨੂੰ ਆ ਜਾਣਾ ਹੈਗਾ। ਆਹ ਗੱਲ ਤੁਸੀਂ ਜਮਾਂ ਸਹੀ ਕਹੀ ਹੈ ਵੀ ਨਿੱਕੂ ਤੇ ਨਿੰਦਾ ਸ਼ਰਾਰਤੀ ਨੇ, ਸੱਚੀ ਗੱਲ ਹੈ, ਬਹੁਤ ਸ਼ਰਾਰਤੀ ਨੇ।
ਉਹ ਨਿੱਕੂ ਦਾ ਬੜਾ ਲੜਦਾ ਦੀਦੀ ਮੇਰੇ ਨਾਲ, ਉਹ ਜਾਣਾ ਤਾਂ ਆਹ ਭੋਲਾ ਤੇ ਭੋਲ।
ਮੇਰਾ ਨਾਮ ਤਾਂ ਹੀ ਭੋਲਾ ਹੀ ਭੋਲਾ। ਆ ਦੇਖੋ ਹੀ ਪੁੱਠਾ ਬੋਲਦਾ ਈ, ਇਹਦਾ ਨਾਮ ਪੂੰਛ ਹੈ ਜੀ।
ਇਹਦਾ ਨਾਮ ਲਿੰਦਾ ਜੀ,
ਇਹਦਾ ਨਾਮ ਪੀਪਾ ਵੀ ਹੈ ਜੀ।
ਇਹਦਾ ਨਾਮ ਭੋਲੂ ਆ ਵੀ ਜੀ।
ਉਹ ਤਾਂ ਹੀ ਹੈਗਾ ਹੀ ਹੈ ਜੀ।
ਓਏ, ਬਕਵਾਸ ਨਹੀਂ ਮਾਰਨੀ ਸਾਰਿਆਂ
ਉਹ
ਮੈਨੂੰ ਹੀ
ਨੂੰ। ਚੱਲ ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ
ਬਕਵਾਸ ਬੜੀ ਮਾਰਦਾ ਦੀਦੀ ਇਹ।
ਬਾਏ ਬਾਏ।
ਬਸ।
ਬਾਏ ਬਾਏ, ਮਿਲਦੇ ਆ ਰਾਤ ਦੇ 9 ਵਜੇ। ਸਾਰੇ ਜਣੇ ਨੇ ਜ਼ਰੂਰ ਤੋਂ ਉੱਥੇ ਵੀ ਮਤਲਬ ਆਉਣਾ ਹੈਗਾ।
Bye bye.
ਕੀ?
ਹੋਰ ਅਸੀਂ ਨਹੀਂ ਕਰਦੇ ਬੰਦ।
ਨਹੀਂ, ਮੈਂ ਕਰੂੰਗੀ।
ਅਸੀਂ ਐਨੇ ਮਾਰ ਲੈਣੇ ਦੀਦੀ ਗੱਲਾਂ।
ਸਾਡੀ ਇੱਕ ਵੀਡੀਓ ਬਾਹਲੀ ਘੈਂਟ ਲੱਗੀ ਜੀ, YouTube ਤੇ ਦੇਖਿਓ, ਹਰਜਿੰਦਰ ਸਿੰਘ ਖਾਲਸਾ।
ਓਕੇ ਜੀ।
LG -6 6।
ਉਹ ਚੱਲ ਓਏ।
ਉਡੀਕ ਰੱਖਾਂਗੀ। ਹਾਂਜੀ ਹਾਂ, ਮੈਂ ਤੁਹਾਨੂੰ ਮਿਲਦੀ ਆਂਗੀ ਰਾਤ ਦੇ 9 ਵਜੇ, ਮਤਲਬ ਤਿਆਰ ਵਿਆਰ ਹੋ ਕੇ। ਤੇ ਇਹਨਾਂ ਨੇ ਤਾਂ ਜਿਸ ਤਰ੍ਹਾਂ ਮਤਲਬ ਬੱਸ ਚਲਾਉਣੀ ਸੀ, ਬੱਚਿਆਂ ਵਾਲਾ ਚਾਅ ਹੈ ਜਿਹੜਾ ਇਹਨਾਂ ਦਾ ਪੂਰਾ ਹੋ ਗਿਆ। Thank you ਤੁਸੀਂ ਵੀ ਜਿਨ੍ਹਾਂ ਜਿਨ੍ਹਾਂ ਨੇ ਵੀ ਮਤਲਬ ਕਮੈਂਟ ਕਰੇ, ਬੱਚਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਇਸ ਚੀਜ਼ ਦੀ। ਤੇ ਆਪਣਾ ਟਾਈਮ ਚੋਂ ਟਾਈਮ ਕੱਢ ਕੇ ਆਏ, ਜਦ ਕਿ ਮੈਨੇ ਰਾਤ ਦੇ 9 ਵਜੇ ਦਾ ਟਾਈਮ ਦਿੱਤਾ ਹੋਇਆ। ਮਿਲਦੇ ਆਂਗੇ 9 ਵਜੇ ਰਾਤ ਨੂੰ। ਤੁਸੀਂ ਬਸ ਜ਼ਿਆਦਾ ਉਹ ਨਾ ਕਰੋ ਵਿੱਚ, ਬਸ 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 ਵਿਚਾਰੇ ਦੇਖੀ ਆਪਣਾ ਟਾਈਮ ਖਰਾਬ ਕਰ ਰਹੇ ਨੇ ਤੁਹਾਡੇ ਲਈ। Thank you ਕਰਕੇ ਬਾਏ ਕਰ ਦਿਓ।
Thank you, bye.
Thank you, bye
ਜੀ ਦੇ ਚੈਨਲ ਨੂੰ ਵੱਧ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਇੱਥੋਂ ਬੰਦ ਹੋ ਕੇ ਬਾਏ।